ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰਗ ਮਹੱਲਾ ਪੰਜਵਾਂ। ਰੇ ਪਾਪੀ ਤੈ ਕਵਨ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ ਜੀਉ ਪਿੰਡ ਜਿਨ ਦੀਨ ਰਹਾਉ। ਖਾਤ ਪੀਵਤ ਸਵੰਤ ਸੁਖੀਆ, ਨਾਮ ਸਿਮਰਤ ਖੀਨ। ਗਰਭ ਉਦਰ ਬਿਲਲਾਟ ਕਰਤਾ, ਤਹਾਂ ਹੋਵਤ ਦੀਨ। ਮਹਾ ਮਾਤ ਬਿਕਾਰ ਬਾਧਾ, ਅਨਕ ਜੋਨ ਪਰਮੀਨ। ਗੋਬਿੰਦ ਬਿਸਰੇ ਕਵਨ ਦੁਖ ਗਨੀਐ, ਸੁਖ ਨਾਨਕ ਹਰ ਪਦ ਚੀਨ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਚਰਨੈ ਓਟ ਗਹੀ, ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤ ਜਾਤ ਬਹੀ ਰਹਾਉ। ਅਗਹਿ ਗਾਦ ਊਚ ਅਬਿਨਾਸੀ, ਕੀਮਤ ਜਾਤ ਨ ਕਹੀ। ਜਲ ਥਲ ਪੇਖ ਪੇਖ ਮਨ ਬਿਗਸਿਓ, ਪੂਰ ਰਹਿਓ ਸਰਬ ਮਹੀ। ਦੀਨ ਦਿਆਲ ਪ੍ਰੀਤਮ ਮਨ ਮੋਹਨ, ਮਿਲ ਸਾਧੈ ਕੀਨੋ ਸਹੀ। ਸਿਮਰ ਸਿਮਰ ਜੀਵਤ ਹਰ ਨਾਨਕ, ਜਮ ਕੀ ਭੀਰ ਨ ਫਹੀ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਮਨ ਮੇਰੋ ਮਤਵਾਰੋ, ਪੇਖ ਦਿਆਲ ਅਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ ਰਹਾਉ। ਨਿਰਮਲ ਭਏ ਉਜਲ ਜਸ ਗਾਵਤ, ਬਹੁਰ ਨ ਹੋਵਤ ਕਾਰੋ। ਚਰਨ ਕਮਲ ਸਿਉ ਡੋਰੀ ਰਾਚੀ, ਭੇਟਿਓ ਪੁਰਖ ਪਾਰੋ। ਕਰ ਗਹਿ ਲੀਨੈ ਸਰਬਸ ਦੀਨੈ, ਦੀਪਕ ਭਇਓ ਉਜਾਰੋ। ਨਾਨਕ ਨਾਮ ਰਸਕ ਬੈਰਾਗੀ, ਕੁਲੈ ਸਮੂਹਾ ਤਾਰੋ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਹੇ, ਤਿਆਗ ਗੋਬਿੰਦ ਜੀਅਨ ਕੋ ਦਾਤਾ, ਮਾਇਆ ਸੰਗ ਲਪਟਾਹੇ ਰਹਾਉ। ਨਾਮ ਵਿਸਾਰ ਚਲੈ ਅਨ ਮਾਰਗ, ਨਰਕ ਘੋਰ ਮੈਂ ਪਾਹੇ। ਅਨਕ ਸੰਜਾਈ ਗਣਤ ਨ ਆਵੈ, ਗਰਭੈ ਗਰਭ ਪਰਮਾਹੇ। ਸੇ ਧਨਵੰਤੇ ਸੇ ਪਤਵੰਤੇ, ਹਰ ਕੀ ਸਰਣ ਸਮਾਹੇ। ਗੁਰ ਪ੍ਰਸਾਦ ਜਨ ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨ ਆਵੈ ਜਾਹੇ। ਸਾਰੰਗ ਮਹੱਲਾ ਪੰਜਵਾਂ। ਹਰ ਕਾਟੀ ਕੁਟਿਲਤਾ ਕੁਠਾਰ, ਭਰਮ ਬਨ ਦਹਿਨ ਭਏ ਖਿਨ ਭੀਤਰ, ਰਾਮ ਨਾਮ ਪਰਹਾਰ ਰਹਾਉ। ਕਾਮ ਕ੍ਰੋਧ ਨਿੰਦਾ ਪਰਹਰੀਆ, ਕਾਢੇ ਸਾਧੂ ਕੈ ਸੰਗ ਮਾਰ। ਜਨਮ ਪਦਾਰਥ ਗੁਰਮੁਖ ਜੀਤਿਆ, ਬੋਰ ਨ ਜੂਐ ਹਾਰ। ਆਠ ਪਹਿਰ ਪ੍ਰਭ ਕੇ ਗੁਣ ਗਾਵੈ, ਪੂਰਨ ਸ਼ਬਦ ਵਿਚਾਰ। ਨਾਨਕ ਦਾਸਨ ਦਾਸ ਜਨ ਤੇਰਾ, ਪੁਨਹ ਪੁਨਹ ਨਮਸਕਾਰ। ਸਾਰਗ ਮਹੱਲਾ ਪੰਜਵਾਂ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵਹਿ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ ਰਹਾਉ। ਸਾਧਕ ਸਿੱਧ ਸਗਲ ਮੁਨਿ ਲੋਚੈ, ਬਿਰਲੇ ਲਾਗੈ ਧਿਆਨ। ਜਿਸੈ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੋ ਕਾਮ। ਜਾ ਕੈ ਹਿਰਦੈ ਵਸੈ ਭੈ ਭੰਜਨ, ਤਿਸ ਜਾਣੈ ਸਗਲ ਜਹਾਨ। ਖਿਨ ਪਲ ਬਿਸਰ ਨਹੀਂ ਮੇਰੇ ਕਰਤੇ, ਇਹੋ ਨਾਨਕ ਮੰਗੈ ਦਾਨ। ਸਾਰਗ ਮਹੱਲਾ ਪੰਜਵਾਂ।
ਬੂਠਾ ਸਰਬ ਥਾਈ ਮੇਹੋ। ਅਨੰਦ ਮੰਗਲ ਗਾਓ ਹਰਿ ਜਸ ਪੂਰਨ ਪ੍ਰਗਟਿਓ ਨੇਹੁ। ਰਹਾਉ। ਚਾਰ ਕੁੰਟ ਦਹਿ ਦਿਸ ਜਲ ਨਿਧ ਊਨ ਥਾਉ ਨਾ ਕੇਹੋ। ਕਿਰਪਾ ਨਿਧ ਗੋਬਿੰਦ ਪੂਰਨ ਜੀ ਦਾਨ ਸਭ ਦੇਹੋ। ਸਤਿ ਸਤਿ ਹਰਿ ਸਤਿ ਸੁਆਮੀ ਸਤਿ ਸਾਧ ਸੰਗੇਹੋ। ਸਤਿ ਤੇ ਜਨ ਜਿਨ ਪਰਤੀਤ ਉਪਜੀ ਨਾਨਕ ਨਹਿ ਭਰਮੇਹੋ। ਸਾਰਗ ਮਹੱਲਾ ਪੰਜਵਾਂ। ਗੋਬਿੰਦ ਜੀਉ ਤੂੰ ਮੇਰੇ ਪ੍ਰਾਨ ਆਧਾਰ, ਸਾਜਨ ਮੀਤ ਸਹਾਈ, ਤੁਮ ਹੀ ਤੂੰ ਮੇਰੋ ਪਰਵਾਰ। ਰਹਾਉ। ਕਰ ਮਸਤਕ ਧਾਰਿਓ ਮੇਰੇ ਮਾਥੈ, ਸਾਧ ਸੰਗ ਗੁਣ ਗਾਏ। ਤੁਮਰੀ ਕਿਰਪਾ ਤੇ ਫਲ ਸਭ ਫਲ ਪਾਏ, ਰਸਕ ਰਾਮ ਨਾਮ ਧਿਆਏ। ਅਬਜਲ ਨੀਵ ਧਰਾਈ ਸਤਿਗੁਰ ਕਬਹੁ ਡੋਲਤ ਨਾਹੀ। ਗੁਰ ਨਾਨਕ ਜਬ ਭਏ ਦਿਆਰਾ, ਸਰਬ ਸੁਖਾ ਨਿਧ ਪਾਹੀ। ਸਾਰਗ ਮਹੱਲਾ ਪੰਜਵਾਂ। ਨਿਬਹੀ ਨਾਮ ਕੀ ਸਚ ਖੇਪ, ਲਾਭ ਹਰ ਗੁਣ ਗਾਏ। ਨਿਧ ਧਨ ਬਿਖੈ ਮਾਹਿ ਲੇਪ। ਰਹਾਉ। ਜੀ ਜੰਤ ਸਗਲ ਸੰਤੋਖੇ ਆਪਣਾ ਪ੍ਰਭ ਧਿਆਏ। ਰਤਨ ਜਨਮ ਅਪਾਰ ਜੀਤਿਓ ਬਹੁੜ ਜੋਨ ਨ ਪਾਏ। ਭਏ ਕਿਰਪਾਲ ਦਿਆਲ ਗੋਬਿੰਦ ਭਇਆ ਸਾਧੂ ਸੰਗ। ਹਰਿ ਚਰਨ ਰਾਸ ਨਾਨਕ ਪਾਈ ਲੱਗਾ ਪ੍ਰਭ ਸਿਉ ਰੰਗ। ਸਾਰੰਗ ਮਹੱਲਾ ਪੰਜਵਾਂ। ਮਾਈ ਰੇ ਪੇਖ ਰਹੀ ਬਿਸਮਾਦ, ਅਨਹਦ ਧੁਨੀ ਮੇਰਾ ਮਨ ਮੋਹਿਓ ਚਰਚ ਤਾ ਕੇ ਸਵਾਦ। ਰਹਾਉ। ਮਾਤ ਪਿਤਾ ਬੰਧਪ ਹੈ ਸੋਈ, ਮਨ ਹਰਿ ਕੋ ਅਹਿਲਾਦ। ਸਾਧ ਸੰਗ ਗਾਏ ਗੁਣ ਗੋਬਿੰਦ ਬਿਨਸਿਓ ਸਭ ਪਰਮਾਦ। ਡੋਰੀ ਲਪਟ ਰਹੀ ਚਰਨੈ ਸੰਗ, ਭਰਮ ਪੈ ਸਗਲੇ ਖਾਦ। ਏਕ ਆਧਾਰ ਨਾਨਕ ਜਨ ਕੀਆ, ਬਹੁਰ ਨ ਜੋਨ ਪਰਮਾਦ। ਡੋਰੀ ਲਪਟ ਰਹੀ ਚਰਨੈ ਸੰਗ, ਭਰਮ ਪੈ ਸਗਲੇ ਖਾਦ। ਏਕ ਆਧਾਰ ਨਾਨਕ ਜਨ ਕੀਆ, ਬਹੁਰ ਨ ਜੋਨ ਪਰਮਾਦ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।